ਜਿਹੜੀ ਆਪਾਂ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਜਿਹੜਾ ਤੁਸੀਂ ਘਰ ਵੀਡੀਓ 'ਚ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਉੱਪਰ ਨੀਚੇ ਦਾ ਟੋਟਲ ਕੰਮ ਮਾਲਕ ਨੇ ਕਰਵਾਇਆ ਹੋਇਆ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ, ਵੇਚਣ ਵਾਸਤੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਆਪਣੇ ਕੋਲੇ ਭੇਜੋ। ਆਪਣਾ ਵੱਟਸਅੱਪ ਨੰਬਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਇੱਕ ਵਾਰੀ ਤੁਸੀਂ ਘਰ ਦੀ ਵੀਡੀਓ ਚੈੱਕ ਕਰੋ ਜੀ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਮਾਲਕ ਨੇ ਬਹੁਤ ਸੋਹਣੀ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਆ ਤੇ ਪੂਰੀ ਗੱਲਬਾਤ ਆਪਾਂ ਕਰਦੇ ਚੱਲਦੇ ਹਾਂ। ਮੇਨ ਗੇਟ ਤੋਂ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਜੀ। ਮਾਲਕ ਨੇ ਦੱਸਿਆ ਆਰਾਮ ਨਾਲ ਦੋ ਗੱਡੀਆਂ ਪਾਰਕ ਹੋ ਜਾਣਗੀਆਂ, ਘਰ ਦੇ ਅੰਦਰ ਸਿੱਧੀਆਂ ਗੱਡੀਆਂ ਲੱਗਦੀਆਂ ਨੇ। ਬਾਕੀ ਕੰਮ ਮਾਲਕ ਨੇ ਜਿੰਨਾ ਵੀ ਕਰਵਾਇਆ ਹੋਇਆ ਵਧੀਆ ਕਰਵਾ ਰੱਖਿਆ, ਸਾਰਾ ਰੰਗ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਕੀ ਤੁਸੀਂ ਗੱਡੀਆਂ ਦੇਖ ਲਓ ਜੀ, ਦੋ ਗੱਡੀਆਂ ਖੜੀਆਂ ਵੀ ਹੈ। ਮੇਨ ਗੇਟ ਪੂਰਾ ਵਧੀਆ ਮਿਲ ਜੂਗਾ ਤੇ ਬਾਹਰ ਜਿਹੜੀ ਗਲੀ ਲੱਗਦੀ ਹੈ ਫਰੰਟ ਤੇ, ਉਹ ਵੀ ਆਪਾਂ ਨੂੰ ਪੂਰੀ ਵਧੀਆ ਦੇਖਣ ਨੂੰ ਮਿਲੂਗੀ ਜੀ। ਬਾਕੀ ਤੁਸੀਂ ਅੰਦਰੋਂ ਚੈੱਕ ਕਰੋ ਜੀ, ਕੋਠੀ ਮਾਲਕ ਨੇ ਅੰਦਰੋਂ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਵਧੀਆ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ, ਵਧੀਆ ਗੱਲਬਾਤ ਆਪਾਂ ਲੈ ਕੇ ਪਹੁੰਚੇ ਹਾਂ ਤੇ ਪੂਰੀ ਗੱਲਬਾਤ ਆਪਾਂ ਕਰਦੇ ਚੱਲਾਂਗੇ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਵੇਗੀ ਤੇ ਘਰ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜਿੰਨੇ ਤੁਸੀਂ ਦੇਖ ਰਹੇ ਹੋ ਲਾਈਕ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਜਦੋਂ ਆਪਾਂ ਅੰਦਰ ਨੂੰ ਐਂਟਰ ਕਰਦੇ ਹਾਂ, ਡਰਾਇੰਗ ਏਰੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਡਰਾਇੰਗ ਰੂਮ ਜਿਹੜਾ ਮਾਲਕ ਨੇ ਤਿਆਰ ਕਰਵਾਇਆ ਹੋਇਆ, ਬਹੁਤ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ, ਤੁਸੀਂ ਚੈੱਕ ਵੀ ਕਰ ਲਿਆ। ਤੇ ਜਦੋਂ ਆਪਾਂ ਲੋਬੀ 'ਚ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ। ਤੁਸੀਂ ਚੈੱਕ ਕਰੋ ਜੀ, ਰੰਗ ਦਾ ਸਾਰਾ ਕੰਮ ਹੋਇਆ, ਜੋ ਵੀ ਗ੍ਰੇਨਾਈਟ ਪੱਥਰ ਵਗੈਰਾ ਲੱਗਣਾ ਸੀਗਾ ਪੱਥਰ ਲੱਗ ਗਿਆ ਸੈਲਫ ਤੇ, ਤੇ ਵਾਲ ਟਾਈਲਾਂ ਲੱਗੀਆਂ, ਟੂਟੀਆਂ ਦਾ ਸਾਰਾ ਕੰਮ ਹੋਇਆ ਸੀ। ਬਾਕੀ ਜੋ ਵੀ ਫਰਨੀਚਰ ਦਾ ਕੰਮ ਹੋਣਾ ਹੁੰਦਾ ਮਾਲਕ ਨੇ ਵਧੀਆ ਕਰਵਾ ਰੱਖਿਆ ਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਵਧੀਆ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਬੈੱਡਰੂਮ ਕੋਈ ਐ ਨਹੀਂ ਹੈਗੇ ਜੀ ਵੀ ਆਪਾਂ ਨੂੰ ਛੋਟੇ-ਛੋਟੇ ਦੇਖਣ ਨੂੰ ਮਿਲ ਜਾਣਗੇ, ਕੰਮ ਵਧੀਆ ਮਿਲੂਗਾ। ਬੈੱਡਰੂਮ ਵੱਡੇ ਵੱਡੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਉੱਪਰ ਆਪਾਂ ਨੂੰ ਇੱਕ ਜਾਲ ਵੀ ਮਿਲ ਜੂਗਾ, ਪੂਰਾ ਚਾਨਣ ਅੰਦਰ ਸਿੱਧਾ ਆਉਂਦਾ ਹੈਗਾ। ਬਾਕੀ ਬਾਥਰੂਮ ਵਗੈਰਾ ਆਪਾਂ ਨੂੰ ਕੰਪਲੀਟ ਵਧੀਆ ਤਿਆਰ ਮਿਲ ਜੂਗਾ ਜੀ। ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਪਸੰਦ ਆ ਰਹੀ ਹੈ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਲਾਈਕ ਕਰਨਾ ਨਾ ਭੁੱਲਿਓ ਜੀ। ਮੇਨ ਗੱਲ ਹੈ ਲਾਈਕ ਲਾਜ਼ਮੀ ਕਰ ਦਿਓ। ਤੇ ਜਿਹੜੀ ਕੋਠੀ ਆਪਾਂ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ, ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਕੋਠੀ ਇਹ ਲੁਧਿਆਣੇ ਏਰੀਆ 'ਚ ਪਹੁੰਚੀ ਹੈ ਜੀ। ਮਾਲਕ ਨੇ ਲੁਧਿਆਣੇ ਤੋਂ ਆਪਣੇ ਕੋਲੇ ਕੋਠੀ ਭੇਜੀ ਹੈ ਸੇਲ ਵਾਸਤੇ। ਤੇ ਜਗ੍ਹਾ ਦੀ ਗੱਲ ਕਰੀਏ ਤਾਂ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ। ਦੋ ਸੌ ਪੰਜਾਹ ਗਜ਼, ਢਾਈ ਸੌ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ, ਵਧੀਆ ਕੋਠੀ ਆ ਜੀ। ਬਾਕੀ ਬੈੱਡਰੂਮ ਤੁਸੀਂ ਚੈੱਕ ਕਰ ਰਹੇ ਹੋ, ਬੈੱਡਰੂਮ ਦੇ ਵਿੱਚ ਆਪਾਂ ਨੂੰ ਕੱਪ ਬੋਰਡ ਵਗੈਰਾ ਜੋ ਵੀ ਫਰਨੀਚਰ ਦਾ ਕੰਮ ਹੋਣਾ ਹੁੰਦਾ ਸੀ, ਸਾਰਾ ਕੁਝ ਕੀਤਾ ਕਰਾਇਆ ਮਿਲੂਗਾ। ਬਾਕੀ ਪੌੜੀਆਂ ਦੇ ਥੱਲੇ ਵੀ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ। ਕੋਈ ਵੀ ਸਮਾਨ ਰੱਖਣਾ, ਸਮਾਨ ਵੀ ਰੱਖ ਸਕਦੇ ਹੋ, ਇਨਵਰਟਰ ਵਗੈਰਾ ਰੱਖਣਾ ਉਹ ਵੀ ਰੱਖ ਸਕਦੇ ਹੋ। ਤੇ ਇੱਕ ਆਪਾਂ ਨੂੰ ਵਧੀਆ ਸਟੋਰ ਏਰੀਆ ਦੇਖਣ ਨੂੰ ਮਿਲੂਗਾ ਪੌੜੀਆਂ ਦੇ ਬੈਕ ਸਾਈਡ 'ਚ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਗੱਲਬਾਤ ਆਪਾਂ ਕਰ ਰਹੇ ਹਾਂ, ਲੁਧਿਆਣੇ ਤੋਂ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੋਈ ਵੀ ਮੇਰਾ ਭਰਾ ਜਾਂ ਮੇਰੀ ਭੈਣ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਮਾਤਾਵਾਂ, ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਪੁੱਛਣਾ ਹੋਵੇ ਤਾਂ ਤੁਸੀਂ ਗੱਲ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਤੇ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਪਹਿਲਾਂ ਮੈਨੂੰ ਇੱਕ ਵਾਰੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਆਪਦੀ ਨਾ ਰਾਏ ਦਿੰਦੇ ਰਿਹਾ ਕਰੋ ਜੀ ਚਲਦੀ ਚਲਦੀ ਵੀਡੀਓ ਵਿੱਚ ਹੀ ਜੀ। ਥੱਲੇ ਕਮੈਂਟ ਸੈਕਸ਼ਨ ਦਿੱਤਾ ਹੁੰਦਾ, ਕਮੈਂਟ ਕਰ ਸਕਦੇ ਹੋ। ਬਾਕੀ ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ ਜੀ। ਤੁਸੀਂ ਜਦੋਂ ਕਮੈਂਟ ਕਰਦੇ ਹੋ ਹੌਸਲਾ ਬੜਾ ਹੁੰਦਾ ਜੀ। ਬਾਕੀ ਗੱਲਬਾਤ ਜੇ ਆਪਾਂ ਕਰੀਏ ਤਾਂ ਬੈਕ ਸਾਈਡ ਵੀ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ। ਬੈਕ ਸਾਈਡ ਵੀ ਆਪਾਂ ਨੂੰ ਬਾਥਰੂਮ ਵਗੈਰਾ ਦੇਖਣ ਨੂੰ ਮਿਲੂਗਾ ਤੇ ਜਗ੍ਹਾ ਕਾਫੀ ਆਪਾਂ ਨੂੰ ਬੈਕ ਸਾਈਡ ਦੇਖਣ ਨੂੰ ਮਿਲੂਗੀ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ। ਬਾਕੀ ਜਿੰਨੀ ਵੀਡੀਓ ਮਾਲਕ ਨੇ ਬਣਾਈ ਹੈ, ਪੂਰੀਆਂ ਰੀਝਾਂ ਲਾ ਲਾ ਕੇ ਮਾਲਕ ਨੇ ਵੀਡੀਓ ਬਣਾਈ ਹੈ। ਵੀਡੀਓ ਬਣਾਉਣ 'ਚ ਮਾਲਕ ਨੇ ਕੋਈ ਕਮੀ ਨਹੀਂ ਛੱਡੀ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਜਿਵੇਂ ਕਿ ਮਾਲਕ ਨੇ ਬਣਾਈ ਹੈ, ਇਸ ਤਰ੍ਹਾਂ ਦੀ ਵੀਡੀਓ ਬਣਾਇਆ ਕਰੋ ਤੇ ਵਧੀਆ ਸ਼ੌਂਕ ਨਾਲ ਬਣਾਇਆ ਕਰੋ ਜੀ। ਕਈ ਵੀਡੀਓ ਮੈਂ ਚੈੱਕ ਕਰਦਾ ਹੁੰਦਾ ਸੀ, ਵੀਡੀਓ ਸਹੀ ਨਹੀਂ ਬਣੀਆਂ ਹੁੰਦੀਆਂ। ਇੱਕ ਤਾਂ ਕਈ ਵਾਰੀ ਹੁੰਦਾ ਸੀ ਇੱਕ ਮਿੰਟ ਦੀ ਵੀਡੀਓ ਵੀ ਨਹੀਂ ਹੁੰਦੀ ਪੂਰੀ, ਜਿਵੇਂ ਕਿ ਚਾਲੀ ਸੈਕਿੰਡ ਦੀ ਵੀਡੀਓ ਤੇ ਮੋਬਾਈਲ ਬਹੁਤ ਜ਼ਿਆਦਾ ਹਿਲਦਾ ਰਹਿੰਦਾ ਤੇ ਛੇਤੀ ਛੇਤੀ ਬਣਾ ਕੇ ਕੰਮ ਜਾਂ ਸਾਰ ਕੇ ਆਪਣੇ ਕੋਲੇ ਭੇਜ ਦਿੰਦੇ ਹੋ ਜੀ। ਇੱਦਾਂ ਨਾ ਕਰਿਆ ਕਰੋ ਜੀ, ਬੇਨਤੀ ਵਾਲੀ ਗੱਲ ਹੈ। ਵੀਡੀਓ ਵਧੀਆ ਹੋਊਗੀ ਤਾਂ ਹੀ ਰਿਸਪੌਂਸ ਵਧੀਆ ਮਿਲੂਗਾ, ਰਿਸਪੌਂਸ ਵਧੀਆ ਮਿਲੂਗਾ ਤਾਂ ਹੀ ਤੁਹਾਡੀ ਜਿਹੜੀ ਕੋਠੀ ਹੈ ਜਾਂ ਘਰ ਮਕਾਨ ਹੈ ਜਲਦੀ ਸੇਲ ਹੋਊਗਾ ਜੀ। ਵੀਡੀਓ ਜਿੰਨੇ ਵੀ ਬਣਾਉਣੀ ਹੈ ਜੀ, ਕੋਠੀ ਘਰ ਕਿਸੇ ਨੇ ਵੇਚਣਾ, ਵੀਡੀਓ ਬਣਾਉਣ ਵੇਲੇ ਧਿਆਨ ਦਿਆ ਕਰੋ ਜ਼ਿਆਦਾ ਜੀ, ਵਧੀਆ ਬਣਾ ਕੇ ਭੇਜਿਆ ਕਰੋ। ਬਾਕੀ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਲੁਧਿਆਣੇ ਏਰੀਆ 'ਚ ਕੋਠੀ ਮਾਲਕ ਨੇ ਭੇਜੀ ਹੈ। ਜੇ ਆਪਾਂ ਟੋਟਲ ਜਾਣਕਾਰੀ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਤੇ ਦੋ ਬਾਥਰੂਮ ਤੇ ਪੂਜਾ ਰੂਮ, ਸਟੋਰ ਰੂਮ ਤੇ ਪਾਣੀ ਦੀ ਆਪਾਂ ਗੱਲ ਕਰੀਏ ਤਾਂ ਸਰਕਾਰੀ ਟੂਟੀ ਆਪਾਂ ਨੂੰ ਮਿਲੂਗੀ ਜੀ। ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ, ਪਚੱਤਰ ਕੁ ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਉੱਪਰ ਥੱਲੇ ਕੀਤਾ ਜਾਊਗਾ। ਇੱਕ ਵਾਰੀ ਡਿਮਾਂਡ ਪਚੱਤਰ ਲੱਖ ਰੁਪਈਆ ਜੀ। ਬਾਕੀ ਜਿਹਨੂੰ ਵੀ ਕੋਠੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਸਕਦੇ ਹੋ। ਖਾਸ ਲੁਧਿਆਣੇ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਬਾਕੀ ludhiana ਕਿੱਡਾ ਵੱਡਾ ਸ਼ਹਿਰ ਆ ਤੁਹਾਨੂੰ ਪਤਾ ਹੀ ਆ ਜੀ, ਤੇ ਲੁਧਿਆਣੇ ਦੇ ਵਿੱਚ ਕੋਠੀ ਬਣੀ ਹੋਈ ਆ। ਏਰੀਆ ਵਧੀਆ, ਗਲੀ ਵਧੀਆ ਲੱਗਦੀ ਆ ਤੇ ਲੋਕੇਸ਼ਨ ਪੂਰੀ ਵਧੀਆ। ਬਾਕੀ ਰੇਟ ਤੁਸੀਂ ਮਾਲਕ ਨਾਲ ਕਰ ਲਿਓ।
ਤੇ ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ, ਕਾਫੀ ਕਮੈਂਟ ਮੈਂ ਚੈੱਕ ਕੀਤੇ ਸੀਗੇ, ਤੁਸੀਂ ਕਹਿੰਦੇ ਸੀਗੇ ਵੀ ਲੁਧਿਆਣੇ 'ਚ ਕੋਈ ਘਰ ਹੋਵੇ, ਕੋਠੀ ਹੋਵੇ ਤੇ ਦੱਸਿਓ, ਤੇ ਲੈ ਕੇ ਪਹੁੰਚੇ ਹਾਂ। ਜਿਨ੍ਹਾਂ ਨੇ ਕਮੈਂਟ ਕੀਤੇ ਸੀਗੇ ਤੁਸੀਂ ਵੀ ਦੇਖ ਲਓ ਜੀ, ਤੇ ਜਿਨ੍ਹਾਂ ਨੇ ਕਮੈਂਟ ਨਹੀਂ ਕੀਤੇ, ਜਿਹੜੇ ਮੇਰੇ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਲੁਧਿਆਣੇ ਏਰੀਆ 'ਚੋਂ ਦੇਖ ਰਹੇ ਹੋ ਜਾਂ ਆਸੇ-ਪਾਸਿਓਂ ਦੇਖ ਰਹੇ ਹੋ, ਲੁਧਿਆਣੇ ਦੇ ਵਿੱਚ ਤੁਹਾਨੂੰ ਪ੍ਰਾਪਰਟੀ ਚਾਹੀਦੀ ਹੈ, ਘਰ ਚਾਹੀਦਾ ਜਾਂ ਮਕਾਨ ਕੋਠੀ ਚਾਹੀਦੀ ਹੈ ਤਾਂ ਵਧੀਆ ਜੀ, ਤੁਹਾਨੂੰ ਪਸੰਦ ਆਵੇ ਤਾਂ ਗੱਲਬਾਤ ਕਰ ਲਿਓ ਜੀ। ਬਾਕੀ ਵੀਡੀਓ ਮੇਰੇ ਵੱਲੋਂ ਮੈਂ ਵਧੀਆ ਬਣਾਈ ਹੈ ਜੀ, ਬਾਕੀ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਜਿਹੜਾ ਆਪਾਂ ਅੱਜ ਇਹ ਹਾਊਸ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਲਾਜ਼ਮੀ ਕਰਿਓ ਜੀ। ਵੱਧ ਤੋਂ ਵੱਧ ਕਮੈਂਟ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਨਵੀਂ ਵੀਡੀਓ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਦੱਬ ਦਿਓ, Subscribe ਕਰ ਦਿਓ, ਠੀਕ ਹੈ ਜੀ। ਤੇ Subscribe ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਪਾਇਓ ਜੀ। ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰ ਦਾਂਗੇ, ਬਸ ਭੇਜ ਦਿਓ ਜੀ। ਤੇ ਹੁਣ ਦਿਓ ਮੈਨੂੰ ਇਜਾਜ਼ਤ।